ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। 7 ਦਸੰਬਰ ਨੂੰ ਚੰਡੀਗੜ੍ਹ ਦੇ ਵਿੱਚ Karan Aujla ਦਾ ਸ਼ੋਅ ਹੋਣ ਜਾ ਰਿਹਾ, ਪਰ ਉਸ ਤੋਂ ਪਹਿਲਾਂ ਹੀ ਕਰਨ ਔਜਲੇ ਦੀਆਂ ਮੁਸ਼ਕਲਾਂ ਵਧਦੀਆਂ ਨਜ਼ਰ ਆਈਆਂ ਨੇ। Pandit Rao, ਜਿਨ੍ਹਾਂ ਨੇ ਇੱਕ ਸ਼ਿਕਾਇਤ ਦਰਜ ਕੀਤੀ ਹੈ Karan Aujla ਖਿਲਾਫ ਚੰਡੀਗੜ੍ਹ ਪ੍ਰਸ਼ਾਸਨ ਨੂੰ, ਉਹਨਾਂ ਨੇ ਕਿਹਾ ਕਿ Karan Aujla ਆਪਣੇ ਸ਼ੋਅ ਦੇ ਵਿੱਚ ਭੜਕਾਊ ਗੀਤ ਨਾ ਗਾਉਣ, ਨਹੀਂ ਤਾਂ ਉਹਨਾਂ ਦਾ ਵਿਰੋਧ ਕੀਤਾ ਜਾਵੇਗਾ। ਕੁਝ ਉਹਨਾਂ ਨੇ ਵਾਰਨਿੰਗ ਦਿੱਤੀ ਹੈ Pandit Rao ਨੇ। ਪਹਿਲੀ ਗੱਲ ਤਾਂ ਉਹਨਾਂ ਨੇ ਚੰਡੀਗੜ੍ਹ ਪੁਲਿਸ ਵਿੱਚ ਸ਼ਿਕਾਇਤ ਦਰਜ ਕਰਵਾਈ ਹੈ Karan Aujla ਖਿਲਾਫ ਔਰ ਉਹਨਾਂ ਨੇ ਕੁਝ ਗਾਣਿਆਂ ਦੇ ਨਾਮ ਦੱਸੇ ਨੇ, ਜਿਹੜੇ ਗਾਣੇ Karan Aujla ਨੂੰ ਗਾਉਣ ਤੋਂ ਮਨਾਹੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਚਿੱਟਾ ਕੁੜਤਾ, ਅਧੀਆ, ਫਿਊ ਡੇਜ਼, ਅਲਕੋਹਲ 2, ਗੈਂਗਸਟਰ ਅਤੇ ਬੰਦੂਕਾਂ ਦੇ ਜਿਹੜੇ ਗੀਤ ਨੇ ਉਹ ਸ਼ੋਅ ਦੇ ਵਿੱਚ ਨਾ ਗਾਉਣ। ਉਸ ਤੋਂ ਬਾਅਦ ਇਹਨਾਂ ਨੇ ਇਹ ਕਿਹਾ ਕਿ ਜੇਕਰ ਤੁਸੀਂ ਅਜਿਹੇ ਗੀਤ ਗਾਉਂਦੇ ਹੋ ਤਾਂ ਨੌਜਵਾਨਾਂ ਦੇ ਡੂੰਘਾ ਅਸਰ ਪੈਂਦਾ ਹੈ। ਸੋ ਚੰਡੀਗੜ੍ਹ ਦੇ ਵਿੱਚ 7 ਦਸੰਬਰ ਨੂੰ Karan Aujla ਦਾ ਜਿਹੜਾ ਸ਼ੋਅ ਹੋਣ ਜਾ ਰਿਹਾ ਹੈ, 7 ਦਸੰਬਰ ਨੂੰ ਚੰਡੀਗੜ੍ਹ ਦੇ ਵਿੱਚ Karan Aujla ਦਾ ਸ਼ੋਅ ਤੋਂ ਪਹਿਲਾਂ ਹੀ Pandit Rao ਨੇ ਇੱਕ ਸ਼ਿਕਾਇਤ ਦਰਜ ਕਰਵਾਈ ਸੀ ਚੰਡੀਗੜ੍ਹ ਪ੍ਰਸ਼ਾਸਨ ਦੇ ਕੋਲ ਔਰ ਉਹਨਾਂ ਨੇ ਵਿਰੋਧ ਕੀਤਾ ਸੀ Karan Aujla ਦਾ। ਉਹਨਾਂ ਨੇ ਕਿਹਾ ਸੀ ਕਿ Karan Aujla ਭੜਕਾਊ ਗੀਤ ਇਸ ਸ਼ੋਅ ਦੇ ਵਿੱਚ ਨਾ ਗਾਉਣ, ਜੇਕਰ ਉਹ ਅਜਿਹੇ ਗੀਤ ਗਾਉਂਦੇ ਨੇ ਤਾਂ Pandit Rao ਉਹਨਾਂ ਦਾ ਵਿਰੋਧ ਕਰਨਗੇ। ਉਸ ਤੋਂ ਪਹਿਲਾਂ ਹੀ ਉਹਨਾਂ ਨੇ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ। ਸੋ ਦੇਖੀਏ ਤਾਂ ਅਕਸਰ Pandit Rao ਆਪਣੇ ਸਿਰ ਦੇ ਉੱਪਰ ਜੋ ਇੱਕ ਫੱਟਾ ਰੱਖਦੇ ਨੇ ਸਿਰ ਤੇ ਔਰ ਜਗ੍ਹਾ ਜਗ੍ਹਾ ਘੁੰਮਦੇ ਦਿਸਦੇ ਸਾਨੂੰ ਨਜ਼ਰ ਆਉਂਦੇ ਨੇ, ਵਿਰੋਧ ਕਰਦੇ ਨੇ ਚੀਜ਼ਾਂ ਦਾ। ਇਸ ਤੋਂ ਪਹਿਲਾਂ ਸ਼ੈਰੀ ਮਾਨ ਦਾ ਵਿਰੋਧ ਕੀਤਾ ਸੀ, ਇਸ ਤੋਂ ਪਹਿਲਾਂ ਦਲਜੀਤ ਦਾ ਵਿਰੋਧ ਕਰਦੇ ਵੀ ਨਜ਼ਰ ਆਏ ਸੀ, ਸਿੱਧੂ ਮੂਸੇਵਾਲਾ ਦਾ ਵਿਰੋਧ ਕਰਦੇ ਵੀ ਨਜ਼ਰ ਆਏ ਸਨ। ਹਮੇਸ਼ਾ ਉਹਨਾਂ ਨੇ ਇਹ ਕਿਹਾ ਕਿ ਚੰਗੇ ਗੀਤ ਗਾਓ ਜੋ ਸਮਾਜ ਨੂੰ ਸੇਧ ਦਿੰਦੇ ਨੇ, ਜੋ ਨੌਜਵਾਨਾਂ ਤੇ ਵਧੀਆ ਅਸਰ ਪਾਉਂਦੇ ਨੇ। ਉਹਨਾਂ ਨੇ ਕਿਹਾ ਕਿ ਜੇਕਰ ਤੁਸੀਂ ਨਸ਼ਿਆਂ ਦੇ ਗਾਣੇ ਗਾਉਂਦੇ ਹੋ, ਗੈਂਗਸਟਰਵਾਦਾਂ ਦੇ ਗਾਣੇ ਗਾਉਂਦੇ ਹੋ, ਹਥਿਆਰਾਂ ਦੇ ਗਾਣੇ ਗਾਉਂਦੇ ਹੋ ਤਾਂ ਉਹਨਾਂ ਨੂੰ ਲੈ ਕੇ ਨੌਜਵਾਨਾਂ ਤੇ ਬਹੁਤ ਵੱਡਾ ਅਸਰ ਪੈਂਦਾ ਹੈ। ਸੋ 7 ਦਸੰਬਰ ਨੂੰ ਹੁਣ Karan Aujla ਦਾ ਸ਼ੋਅ ਹੋਣ ਵਾਲਾ ਹੈ। ਦੇਖਣਾ ਇਹ ਹੋਵੇਗਾ ਕਿ Karan Aujla ਇਸ ਸ਼ੋਅ ਦੇ ਵਿੱਚ ਅਜਿਹੇ ਗੀਤ ਗਾਉਂਦੇ ਜਾਂ ਫਿਰ ਨਹੀਂ ਗਾਉਂਦੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। 7 ਦਸੰਬਰ ਨੂੰ ਚੰਡੀਗੜ੍ਹ ਦੇ ਵਿੱਚ Karan Aujla ਦਾ ਸ਼ੋਅ ਹੋਣ ਜਾ ਰਿਹਾ, ਪਰ ਉਸ ਤੋਂ ਪਹਿਲਾਂ ਹੀ ਕਰਨ ਔਜਲੇ ਦੀਆਂ ਮੁਸ਼ਕਲਾਂ ਵਧਦੀਆਂ ਨਜ਼ਰ ਆਈਆਂ ਨੇ। Pandit Rao, ਜਿਨ੍ਹਾਂ ਨੇ ਇੱਕ ਸ਼ਿਕਾਇਤ ਦਰਜ ਕੀਤੀ ਹੈ Karan Aujla ਖਿਲਾਫ ਚੰਡੀਗੜ੍ਹ ਪ੍ਰਸ਼ਾਸਨ ਨੂੰ, ਉਹਨਾਂ ਨੇ ਕਿਹਾ ਕਿ Karan Aujla ਆਪਣੇ ਸ਼ੋਅ ਦੇ ਵਿੱਚ ਭੜਕਾਊ ਗੀਤ ਨਾ ਗਾਉਣ, ਨਹੀਂ ਤਾਂ ਉਹਨਾਂ ਦਾ ਵਿਰੋਧ ਕੀਤਾ ਜਾਵੇਗਾ। ਕੁਝ ਉਹਨਾਂ ਨੇ ਵਾਰਨਿੰਗ ਦਿੱਤੀ ਹੈ Pandit Rao ਨੇ। ਪਹਿਲੀ ਗੱਲ ਤਾਂ ਉਹਨਾਂ ਨੇ ਚੰਡੀਗੜ੍ਹ ਪੁਲਿਸ ਵਿੱਚ ਸ਼ਿਕਾਇਤ ਦਰਜ ਕਰਵਾਈ ਹੈ Karan Aujla ਖਿਲਾਫ ਔਰ ਉਹਨਾਂ ਨੇ ਕੁਝ ਗਾਣਿਆਂ ਦੇ ਨਾਮ ਦੱਸੇ ਨੇ, ਜਿਹੜੇ ਗਾਣੇ Karan Aujla ਨੂੰ ਗਾਉਣ ਤੋਂ ਮਨਾਹੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਚਿੱਟਾ ਕੁੜਤਾ, ਅਧੀਆ, ਫਿਊ ਡੇਜ਼, ਅਲਕੋਹਲ 2, ਗੈਂਗਸਟਰ ਅਤੇ ਬੰਦੂਕਾਂ ਦੇ ਜਿਹੜੇ ਗੀਤ ਨੇ ਉਹ ਸ਼ੋਅ ਦੇ ਵਿੱਚ ਨਾ ਗਾਉਣ। ਉਸ ਤੋਂ ਬਾਅਦ ਇਹਨਾਂ ਨੇ ਇਹ ਕਿਹਾ ਕਿ ਜੇਕਰ ਤੁਸੀਂ ਅਜਿਹੇ ਗੀਤ ਗਾਉਂਦੇ ਹੋ ਤਾਂ ਨੌਜਵਾਨਾਂ ਦੇ ਡੂੰਘਾ ਅਸਰ ਪੈਂਦਾ ਹੈ। ਸੋ ਚੰਡੀਗੜ੍ਹ ਦੇ ਵਿੱਚ 7 ਦਸੰਬਰ ਨੂੰ Karan Aujla ਦਾ ਜਿਹੜਾ ਸ਼ੋਅ ਹੋਣ ਜਾ ਰਿਹਾ ਹੈ, 7 ਦਸੰਬਰ ਨੂੰ ਚੰਡੀਗੜ੍ਹ ਦੇ ਵਿੱਚ Karan Aujla ਦਾ ਸ਼ੋਅ ਤੋਂ ਪਹਿਲਾਂ ਹੀ Pandit Rao ਨੇ ਇੱਕ ਸ਼ਿਕਾਇਤ ਦਰਜ ਕਰਵਾਈ ਸੀ ਚੰਡੀਗੜ੍ਹ ਪ੍ਰਸ਼ਾਸਨ ਦੇ ਕੋਲ ਔਰ ਉਹਨਾਂ ਨੇ ਵਿਰੋਧ ਕੀਤਾ ਸੀ Karan Aujla ਦਾ। ਉਹਨਾਂ ਨੇ ਕਿਹਾ ਸੀ ਕਿ Karan Aujla ਭੜਕਾਊ ਗੀਤ ਇਸ ਸ਼ੋਅ ਦੇ ਵਿੱਚ ਨਾ ਗਾਉਣ, ਜੇਕਰ ਉਹ ਅਜਿਹੇ ਗੀਤ ਗਾਉਂਦੇ ਨੇ ਤਾਂ Pandit Rao ਉਹਨਾਂ ਦਾ ਵਿਰੋਧ ਕਰਨਗੇ। ਉਸ ਤੋਂ ਪਹਿਲਾਂ ਹੀ ਉਹਨਾਂ ਨੇ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ। ਸੋ ਦੇਖੀਏ ਤਾਂ ਅਕਸਰ Pandit Rao ਆਪਣੇ ਸਿਰ ਦੇ ਉੱਪਰ ਜੋ ਇੱਕ ਫੱਟਾ ਰੱਖਦੇ ਨੇ ਸਿਰ ਤੇ ਔਰ ਜਗ੍ਹਾ ਜਗ੍ਹਾ ਘੁੰਮਦੇ ਦਿਸਦੇ ਸਾਨੂੰ ਨਜ਼ਰ ਆਉਂਦੇ ਨੇ, ਵਿਰੋਧ ਕਰਦੇ ਨੇ ਚੀਜ਼ਾਂ ਦਾ। ਇਸ ਤੋਂ ਪਹਿਲਾਂ ਸ਼ੈਰੀ ਮਾਨ ਦਾ ਵਿਰੋਧ ਕੀਤਾ ਸੀ, ਇਸ ਤੋਂ ਪਹਿਲਾਂ ਦਲਜੀਤ ਦਾ ਵਿਰੋਧ ਕਰਦੇ ਵੀ ਨਜ਼ਰ ਆਏ ਸੀ, ਸਿੱਧੂ ਮੂਸੇਵਾਲਾ ਦਾ ਵਿਰੋਧ ਕਰਦੇ ਵੀ ਨਜ਼ਰ ਆਏ ਸਨ। ਹਮੇਸ਼ਾ ਉਹਨਾਂ ਨੇ ਇਹ ਕਿਹਾ ਕਿ ਚੰਗੇ ਗੀਤ ਗਾਓ ਜੋ ਸਮਾਜ ਨੂੰ ਸੇਧ ਦਿੰਦੇ ਨੇ, ਜੋ ਨੌਜਵਾਨਾਂ ਤੇ ਵਧੀਆ ਅਸਰ ਪਾਉਂਦੇ ਨੇ। ਉਹਨਾਂ ਨੇ ਕਿਹਾ ਕਿ ਜੇਕਰ ਤੁਸੀਂ ਨਸ਼ਿਆਂ ਦੇ ਗਾਣੇ ਗਾਉਂਦੇ ਹੋ, ਗੈਂਗਸਟਰਵਾਦਾਂ ਦੇ ਗਾਣੇ ਗਾਉਂਦੇ ਹੋ, ਹਥਿਆਰਾਂ ਦੇ ਗਾਣੇ ਗਾਉਂਦੇ ਹੋ, ਤਾਂ ਉਹਨਾਂ ਨੂੰ ਲੈ ਕੇ ਨੌਜਵਾਨਾਂ ਤੇ ਬਹੁਤ ਵੱਡਾ ਅਸਰ ਪੈਂਦਾ ਹੈ। ਸੋ 7 ਦਸੰਬਰ ਨੂੰ ਹੁਣ Karan Aujla ਦਾ ਸ਼ੋਅ ਹੋਣ ਵਾਲਾ ਹੈ। ਦੇਖਣਾ ਇਹ ਹੋਵੇਗਾ ਕਿ Karan Aujla ਇਸ ਸ਼ੋਅ ਦੇ ਵਿੱਚ ਅਜਿਹੇ ਗੀਤ ਗਾਉਂਦੇ ਜਾਂ ਫਿਰ ਨਹੀਂ ਗਾਉਂਦੇ।